ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋ ਸਥਾਨ ਹੈ ਪਿੰਡ ਮੱਲੀਆਂ, ਮੱਲ੍ਹਾ ਸ਼ਹਿਰ, ਛੇਵੇਂ ਪਾਤਸ਼ਾਹ ਦਾ ਸਥਾਨ ਹੈ ਗੁਰੂ ਹਰਗੋਬਿੰਦ ਸਾਹਿਬ ਜੀ ਦਾ, ਪਾਤਸ਼ਾਹ ਜੀ ਦਾ। ਗੁਰੂ ਹਰਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਦੇ ਦਰ ਤੇ 24 ਘੰਟੇ ਲੰਗਰ, ਰਾਤ ਦਿਨ ਦੇਗਾਂ ਸ਼ਰਦਾਈਆਂ ਦੇ, ਪ੍ਰਸ਼ਾਦੇ ਦੇ, ਚਾਹ ਦੇ ਲੰਗਰ ਚੱਲਦੇ ਆ। ਇਸ ਸਥਾਨ ਦੀ ਸੇਵਾ ਤਰਨਾ ਦਲ ਮਿਸਲ ਸ਼ਹੀਦਾਂ ਬਾਬਾ ਬਕਾਲਾ ਸਾਹਿਬ, ਜੋ ਸਿੰਘ ਸਾਹਿਬ 16ਵੇਂ ਜਥੇਦਾਰ ਬਾਬਾ ਜੋਗਾ ਸਿੰਘ ਜੀ ਕਰਵਾ ਰਹੇ ਨੇ। ਸੰਗਤਾਂ ਦੀ ਸਹਿਯੋਗ ਦੇ ਨਾਲ ਸੇਵਾ ਇੱਥੇ ਪ੍ਰਬੰਧ ਚੱਲ ਰਿਹਾ ਹੈ। ਮਹਾਰਾਜ ਕਿਰਪਾ ਕਰਨ। ਸਿੰਘ ਸਾਹਿਬ 12ਵੇਂ ਜਥੇਦਾਰ ਬਾਬਾ ਬਿਸ਼ਨ ਸਿੰਘ ਸਾਹਿਬ ਜੀ ਨੇ ਜੋ ਇਹਨਾਂ ਇਸ ਸਥਾਨ ਦੀ ਸੇਵਾ ਪ੍ਰਗਟ ਕੀਤੀ ਸੀ, ਉਹਨਾਂ ਨੇ ਆਰੰਭ ਕੀਤੀ ਸੀ। ਮਹਾਂਪੁਰਸ਼ਾਂ ਨੇ ਇੱਥੇ ਦੇਗ ਲੰਗਰ ਦਾ ਪਹਿਰਾ ਚਲਾਇਆ, 24 ਘੰਟੇ ਦੇਗਾਂ ਦਾ ਪਹਿਰਾ ਚਲਾਇਆ, 24 ਘੰਟੇ ਲੰਗਰ ਦਾ, ਚਾਹ ਦਾ ਪਹਿਰਾ ਚਲਾਇਆ। ਉਦੋਂ ਜੋ ਥੋੜ੍ਹਾ ਜਿਹਾ ਜ਼ਮੀਨਾਂ ਦਾ ਪਹਿਰਾ ਘੱਟ ਹੋਣ ਕਰਕੇ ਜੋ ਰਸਤਾਂ ਬਸਤਾਂ ਬਾਬਾ ਬਕਾਲਾ ਸਾਹਿਬ ਤੋਂ ਮਹਾਂਪੁਰਸ਼ ਭੇਜ ਕੇ ਸਾਰੇ ਪਹਿਰੇ ਕਰਾਉਂਦੇ ਸੀ। ਸੇਵਾ ਸੰਭਾਲ ਵੀ ਤੇ ਲੰਗਰ ਦਾ ਪਹਿਰਾ ਵੀ ਬਾਬਾ ਬਿਸ਼ਨ ਸਿੰਘ ਜੀ ਕਰਵਾਉਂਦੇ ਸੀ ਉਹਨਾਂ ਸਮਿਆਂ ਦੇ ਵਿੱਚ। ਉਹਨਾਂ ਸਮਿਆਂ ਦੇ ਵਿੱਚ ਸਿੰਘ ਸਾਹਿਬ 15ਵੇਂ ਜਥੇਦਾਰ ਬਾਬਾ ਗੱਜਣ ਸਿੰਘ ਸਾਹਿਬ ਜੀ, ਜੋ ਬਾਬਾ ਜੀ ਦੇ, ਬਾਬਾ ਬਿਸ਼ਨ ਸਿੰਘ ਜੀ ਦੇ ਟਾਈਮ ਤੇ ਸੇਵਾ ਕਰਦੇ ਸੀ, ਤਾਬਿਆਦਾਰ ਸੀ ਉਹਨਾਂ ਦੇ। ਉਹਨਾਂ ਦੇ ਕੋਲ 24 ਘੰਟੇ ਰਹਿ ਕੇ ਉਹਨਾਂ ਦਾ ਕਿਰਿਆ ਦਾ ਕੰਮ, ਜਲ ਪਾਣੀ ਦਾ ਕੰਮ ਛਕਾਉਂਦੇ ਸੀ, ਕਰਦੇ ਸੀ। ਤੇ ਅੰਮ੍ਰਿਤ ਵੇਲੇ ਤੋਂ ਲੈ ਕੇ ਫਿਰ ਇੱਥੇ ਮੱਲ੍ਹੇ ਸ਼ਹਿਰ ਦੇ ਵਿੱਚ ਆਣ ਕੇ ਸਾਰੀ ਦਿਹਾੜੀ ਜੋ ਬਾਬਾ ਜੀ ਨੇ ਉਹਨਾਂ ਦੀ ਸੇਵਾ ਤੇ ਡਿਊਟੀ ਲਾਈ ਸੀ, ਉਹ ਸੇਵਾ ਵੀ ਨਾਲ ਨਿਭਾਉਂਦੇ ਸੀ, ਸਾਰੇ ਪਹਿਰੇ ਕਰਵਾਉਂਦੇ ਸੀ। ਇਹ ਜੋ ਕੰਮ ਕਾਰੋਬਾਰ ਬਾਬਾ ਬਿਸ਼ਨ ਸਿੰਘ ਜੀ ਨੇ ਆਰੰਭਿਆ ਸੀ ਸੇਵਾ ਦਾ ਇੱਥੇ ਪਿੰਡ ਮੱਲ੍ਹੇ ਸ਼ਹਿਰ ਦੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਦਾ ਸਥਾਨ ਦਾ, ਬਰਸੀਨੇ ਦੇ ਬਰਸੀਨੇ ਸਿੰਘ ਸਾਹਿਬ ਬਾਬਾ ਕੀਰਤਨ ਸਿੰਘ ਸਾਹਿਬ ਜੀ ਨੇ ਵੀ ਉਸ ਤਰ੍ਹਾਂ ਹੀ ਇਸ ਸਥਾਨ ਦੀ ਸੇਵਾ ਨਿਭਾਈ। ਤਰਨੇ ਦਲ ਦੇ ਜੋ 13ਵੇਂ ਜਥੇਦਾਰ ਹੋਏ ਨੇ, ਗਾਂਹ ਦੀ ਗਾਂਹ ਬਰਸੀਨੇ ਦੇ ਬਰਸੀਨੇ ਇਸ ਤਰ੍ਹਾਂ 14ਵੇਂ ਜਥੇਦਾਰ ਸਿੰਘ ਸਾਹਿਬ ਬਾਬਾ ਮੱਖਣ ਸਿੰਘ ਸਾਹਿਬ ਜੀ ਹੋਏ ਨੇ, ਜਿਨ੍ਹਾਂ ਨੇ ਇਸ ਸਥਾਨ ਦੀ ਸੇਵਾ ਉਸ ਤਰ੍ਹਾਂ ਹੀ ਨਿਭਾਈ। ਉਸ ਤਰ੍ਹਾਂ ਜਿਵੇਂ ਬਾਬਾ ਬਿਸ਼ਨ ਸਿੰਘ ਜੀ ਨੇ, ਬਾਬਾ ਕੀਰਤਨ ਸਿੰਘ ਜੀ ਨੇ ਦੇਗ ਲੰਗਰ 24 ਘੰਟੇ ਇੱਥੇ ਵਰਤਾਇਆ, ਉਸ ਤਰ੍ਹਾਂ ਹੀ ਸਿੰਘ ਸਾਹਿਬ ਬਾਬਾ ਮੱਖਣ ਸਿੰਘ ਜੀ ਨੇ ਵੀ ਇਸ ਤਰ੍ਹਾਂ ਸੇਵਾ ਨਿਭਾਈ। ਸਿੰਘ ਸਾਹਿਬ ਬਾਬਾ ਗੱਜਣ ਸਿੰਘ ਜੋ ਬਾਬਾ ਮੱਖਣ ਸਿੰਘ ਤੋਂ ਬਾਅਦ ਤਰਨੇ ਦਲ ਦੇ ਜਥੇਦਾਰ ਆਗੂ ਵੱਡੇ ਬਣੇ, ਉਹਨਾਂ ਨੇ 7 ਸਾਲ ਜੋ ਗੱਦੀ ਦੀ ਸੇਵਾ ਕੀਤੀ ਤਰਨੇ ਦਲ ਮਿਸਲ ਸ਼ਹੀਦਾਂ ਬਾਬਾ ਦੀਪ ਸਿੰਘ ਸਾਹਿਬ ਜੀ ਦੀ, ਉਹਨਾਂ ਵੀ ਉਸੇ ਤਰ੍ਹਾਂ ਇਸ ਸਥਾਨ ਦੀ ਦੇਗ ਲੰਗਰ ਦੀ ਸੇਵਾ ਨਿਭਾਈ। ਰਸਤਾਂ ਬਸਤਾਂ ਮਹਾਂਪੁਰਸ਼ ਭੇਜਦੇ ਨੇ। ਬਾਬਾ ਬਕਾਲਾ ਸਾਹਿਬ ਤੋਂ, ਚੱਬੇ ਤੋਂ ਰਸਤਾਂ ਬਸਤਾਂ ਆਉਂਦੀਆਂ ਨੇ। ਸੰਗਤਾਂ ਦੇ ਸਹਿਯੋਗ ਦੇ ਨਾਲ ਵੀ ਰਸਤਾਂ ਬਸਤਾਂ ਬਹੁਤ ਪਹੁੰਚਦੀਆਂ, ਸੰਗਤਾਂ ਵੀ ਲਿਆ ਰਹੀਆਂ ਨੇ। ਜੋ ਹੁਣ ਪਸੀਨੇ ਦੇ ਪਸੀਨੇ ਸਿੰਘ ਸਾਹਿਬ 16ਵੇਂ ਜਥੇਦਾਰ ਬਾਬਾ ਜੋਗਾ ਸਿੰਘ ਜੀ ਸੰਗਤਾਂ ਦੇ ਸਹਿਯੋਗ ਦੇ ਨਾਲ ਸੇਵਾ ਕਰਵਾ ਰਹੇ ਨੇ। ਸੇਵਾ ਵੀ ਨਾਲੋਂ ਨਾਲ ਚੱਲ ਰਹੀ ਆ, ਦੇਗ ਲੰਗਰ ਦੇ ਨਾਲ ਸੇਵਾ ਵੀ ਚੱਲਦੀ ਆ। ਜੋ ਮਾਲ ਧਨ ਦੇ ਤਬੇਲੇ, ਜੋ ਲੰਗਰ ਹਾਲ ਦੇ ਪਹਿਰੇ ਚੱਲ ਰਹੇ ਨੇ, ਲੰਗਰ ਹਾਲ ਦੇ ਹੁਣ ਲੈਂਟਰ ਪੈਣੇ ਨੇ। ਮਹਾਂਪੁਰਸ਼ ਸੰਗਤਾਂ ਦੇ ਸਹਿਯੋਗ ਦੇ ਨਾਲ ਸੇਵਾ ਲੰਗਰ ਹਾਲ ਦੀ ਕਰਵਾ ਰਹੇ ਨੇ। ਲੰਗਰ ਹਾਲ ਦੇ ਲੈਂਟਰ ਪਾਏ ਜਾਣਗੇ ਮੇਲੇ ਤੋਂ ਪਹਿਲੋਂ ਪਹਿਲੋਂ। ਹੁਣ ਮੇਲਾ ਵੀ ਗੁਰੂ ਹਰਗੋਬਿੰਦ ਸਾਹਿਬ ਦੇ ਸਥਾਨਾਂ ਦਾ, ਪਿੰਡ ਮੱਲ੍ਹੇ ਸ਼ਹਿਰ ਦਾ, ਜੋ 27, 28 ਹਾੜ ਦਾ ਆ ਰਿਹਾ ਹੈ। ਬਹੁਤ ਧੂਮ ਧਾਮ ਨਾਲ ਮਹਾਂਪੁਰਸ਼ ਮੇਲਾ ਸੰਗਤਾਂ ਦੇ ਸਹਿਯੋਗ ਨਾਲ ਮਨਾਉਂਦੇ ਨੇ। ਕੌਡੀ, ਕਬੱਡੀ, ਘੋਲ ਦੌੜ, ਨੇਜੇਬਾਜ਼ੀ, ਗੱਤਕਾ, ਮਹਾਰਾਜ ਦੇ ਕਿਰਪਾ ਦੇ ਨਾਲ, ਗੁਰੂ ਹਰਗੋਬਿੰਦ ਸਾਹਿਬ ਦੇ ਕਿਰਪਾ ਦੇ ਨਾਲ ਸਾਰੇ ਮਹਾਂਪੁਰਸ਼ ਪਹਿਰੇ ਕਰਵਾਉਂਦੇ ਨੇ। ਕਿਰਪਾ ਕਰਨ ਮਹਾਂਪੁਰਸ਼, ਇਸ ਤਰ੍ਹਾਂ ਹੀ ਸੇਵਾ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਕਿਰਪਾ ਨਾਲ, ਧੰਨ ਬਾਬਾ ਨਿਮਾਣਾ ਸਾਹਿਬ ਦੀ ਕਿਰਪਾ ਨਾਲ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਪਹਿਰੇ ਚਲਾਉਂਦੇ ਰਹਿਣ, ਇਹ ਪਹਿਰੇ ਜੰਗੀ ਪੱਧਰ ਤੇ ਕਰਦੇ ਰਹਿਣ। ਜੋ ਸੇਵਾਦਾਰ ਇੱਥੇ ਸੇਵਾ ਕਰਦੇ ਆ, ਤੜਕੇ ਬਜ਼ੁਰਗ ਸੇਵਾ ਜੋ ਲੈ ਕੇ ਅੰਮ੍ਰਿਤ ਵੇਲੇ ਤੋਂ ਸ਼ਾਮ ਤੱਕ ਸੇਵਾ ਆਣ ਕੇ ਪਿੰਡ ਚੋਂ ਕਰਦੇ ਨੇ। ਜੋ ਰਾਤ ਨੂੰ ਕੁਛ ਪਹਿਰੇਦਾਰ ਮਹਾਂਪੁਰਸ਼ ਰੱਖਦੇ ਹੈ, ਉਹਨਾਂ ਨੂੰ ਸਵਾਈ ਸਵਾਈ ਮਾਮਲਾ ਵੀ ਦਿੰਦੇ ਹੈ, ਰਾਤ ਨੂੰ ਜੋ ਪਹਿਰਾ ਲੰਗਰ ਦੇ ਵਿੱਚ ਆਣ ਕੇ ਕਰਦੇ ਹੈ। ਹੈਂ? ਤੇ ਮਹਾਂਪੁਰਸ਼ਾਂ ਨੇ ਜਿਉਂ ਜਿਉਂ ਦੇਗ ਲੰਗਰ ਦਾ ਪਹਿਰਾ ਚਲਾਇਆ, ਜਦੋਂ ਤੋਂ ਗੁਰਦੁਆਰਾ ਸਾਹਿਬ ਦੀ ਨੀਂਹ ਰੱਖੀ, ਗੁਰਦੁਆਰਾ ਸਾਹਿਬ ਤਿਆਰ ਕੀਤਾ ਗਿਆ, ਉਦੋਂ ਤੋਂ ਲੈ ਕੇ ਦੇਗ ਲੰਗਰ ਦੇ ਜੋ ਬੇਅੰਤ ਸੇਵਾਦਾਰ ਦੇਗਾਂ ਦੇ ਵਿੱਚ ਆਉਂਦੇ ਰਹੇ, ਸੇਵਾ ਕਰਦੇ ਰਹੇ ਨੇ। ਪਿੱਛੋਂ ਤੋਂ ਤੇ ਸੇਵਾ ਹੀ ਕਰਦੇ ਰਹੇ ਨੇ। ਕੁਛ ਸਮਾਂ ਚਿਰ ਅਸੀਂ ਜਦੋਂ ਬਾਅਦ ਚ ਅਸੀਂ ਵੇਖਦੇ ਹਾਂ, ਬਚਪਨ ਤੋਂ ਅਸੀਂ ਵੀ ਇੱਥੇ ਸੇਵਾ ਨਿਭਾਉਂਦੇ ਰਹੇ ਹਾਂ। ਤੇ ਮੁੜ ਕੇ ਮਹਾਂਪੁਰਸ਼ ਸਵਾਈ ਸਵਾਈ ਸਿੰਘਾਂ ਨੂੰ, ਦੇਗਾਂ ਸਿੰਘਾਂ ਵਾਲਿਆਂ ਨੂੰ ਜੋ ਮਾਮਲਾ ਦੇ ਕੇ ਸੇਵਾ ਕਰਵਾਉਂਦੇ ਆ, ਉਹਨਾਂ ਨੂੰ ਖਰਚਾ ਪਾਣੀ ਘਰ ਵਾਸਤੇ ਦਿੰਦੇ ਆ ਤੇ ਫੇਰ ਉਹ ਆਪਦੀ ਸੇਵਾ ਨਿਭਾਈ ਕਰਦੇ ਨੇ। ਮਹਾਰਾਜ ਚੜ੍ਹਦੀਆਂ ਕਲਾ ਰੱਖੇ ਸੇਵਾਦਾਰਾਂ ਤੇ, ਸੰਗਤ ਸਹਿਯੋਗ ਇਸ ਤਰ੍ਹਾਂ ਹੀ ਮਹਾਂਪੁਰਸ਼ਾਂ ਦਾ ਦਿੰਦੀ ਰਵੇ ਤੇ ਇਹ ਗੁਰੂ ਘਰ ਦੇ ਪਹਿਰੇ ਇਸ ਤਰ੍ਹਾਂ ਹੀ ਸੰਗਤਾਂ ਦੇ ਸਹਿਯੋਗ ਨਾਲ ਹੀ ਮਹਾਂਪੁਰਸ਼ ਕਰਾਉਂਦੇ ਰਹਿਣ। ਮਹਾਂਪੁਰਸ਼ਾਂ ਦੇ ਉੱਤੇ ਚੜ੍ਹਦੀ ਕਲਾ ਰੱਖਣ, ਗੁਰੂ ਹਰਗੋਬਿੰਦ ਸਾਹਿਬ ਮਿਹਰਾਂ ਰੱਖਣ, ਕਿਰਪਾ ਰੱਖਣ।